ਹਰੀ ਓਮ ਸਤਿਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ। ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ। ਸ਼ਲੋਕ। ਮਿਹਰ ਜਦੋਂ ਪਰਮੇਸ਼ਰ ਕੀਤੀ, ਹੰਸ ਖੜਾਵ ਪਈ। ਉਪਮਾ ਜਾਤ ਕਹੀ ਨਾ ਤੇਰੀ, ਪ੍ਰੀਤਮ ਉਪਮਾ ਜਾਤ ਨਾ ਕਹੀ। ਭਗਤ ਜਨਾਂ ਦਾ ਗੀਤੈ ਤੂੰ, ਘਟ ਘਟ ਦੇ ਵਿੱਚ ਮੀਤੈ ਤੂੰ। ਰੋਂਦਾ ਦੇਖ ਰਿਖੀ ਜੀ ਤਾਈ, ਛਿਨ ਮੇ ਸਾਰ ਲਈ। ਨਿਰਧਨ ਢੂੰਢਣ ਚਾਂਦੀ ਸੋਨਾ, ਭਗਤ ਢੰਡੋਲੇ ਤੇਰੇ। ਦੁਨੀਆ ਦੇ ਵਿੱਚ ਬੇਸ਼ੱਕ ਨੇਰਾ, ਘਰ ਤੇਰੇ ਵਿੱਚ ਦੇਰੇ, ਕਾਠੀ ਭੀੜ ਪਈ। ਤੂੰ ਚੰਦਾ ਸਭ ਜੀਵ ਚਕੋਰੇ, ਦੀਨ ਦਰਦ ਪ੍ਰਭ ਮੋਰੇ। ਦਰਸ਼ ਤਿਨਾਂ ਨੂੰ ਤੇਰਾ ਹੋਵੈ, ਚੀਤ ਜਿਨਾਂ ਦੇ ਕੋਰੇ। ਗਿਲਦਾ ਸਾਰੀ ਫੇਰ ਸਾਰੀ, ਜਨ ਕੀ ਆਸ ਟਈ।
ਜਿਸ ਵਕਤ ਭੋਲੇਨਾਥ ਜੀ ਨੇ ਆਪਣੀ ਖੜਾਮ ਚਲਾਈ, ਰਿਖੀ ਭਾਰਦਵਾਜ ਜੀ ਨੇ ਆਪਣੀਆਂ ਅੱਖਾਂ ਖੋਲ੍ਹ ਕੇ ਆਪਣੇ ਅੱਗੇ ਵੱਲ ਨਜ਼ਰ ਮਾਰੀ ਤਾਂ 20 ਕਦਮਾਂ ਉਸ ਤੋਂ ਦੂਰ ਹੰਸ ਬੈਠਾ ਹੋਇਆ ਹੈ। ਰਿਖੀ ਭਾਰਦਵਾਜ ਹੰਸ ਨੂੰ ਕਹਿੰਦਾ, "ਅਰੇ ਹੰਸ ਪੰਛੀ, ਤੂੰ ਕਿੱਥੋਂ ਉੱਡ ਕੇ ਆਇਆ ਹੈ ਤੇ ਤੂੰ ਬੜਾ ਸੋਹਣਾ ਮਨਮੋਹਣਾ ਪੰਛੀ ਹੈ। ਤੇਰੇ ਉੱਤੇ ਭਗਵਾਨ ਦੀ ਮਿਹਰ ਦਾ ਛਤਰ ਛਾਇਆ ਹੋਇਆ ਹੈ। ਤੂੰ ਸਭ ਪੰਛੀਆਂ ਵਿੱਚੋਂ ਸਰਦਾਰ ਪੰਛੀ ਹੈ, ਤੇਰੇ ਵਰਗਾ ਵਡਭਾਗੀ ਪੰਛੀ ਹੋਰ ਕੋਈ ਨਹੀਂ। ਤੂੰ ਸਭਨਾਂ ਪੰਛੀਆਂ ਦਾ ਰਾਜਾ ਹੈ, ਤੇਰਾ ਭੋਜਨ ਵੀ ਮਾਨ ਸਰੋਵਰ ਦੇ ਮੋਤੀ ਹਨ। ਤੈਨੂੰ ਦੇਖ ਕੇ ਮੇਰੇ ਦਿਲ ਨੂੰ ਬੜੀ ਖੁਸ਼ੀ ਹੋਈ ਹੈ। ਪਹਿਲਾਂ ਮੈਂ ਇਸ ਜਗ੍ਹਾ ਪਰ ਇਕੱਲਾ ਸੀ, ਹੁਣ ਇੱਥੇ ਆਪਾਂ ਦੋ ਹਾਂ।" ਭਾਰਦਵਾਜ ਜੀ ਕਹਿਣ ਲੱਗੇ, "ਅਰੇ ਪੰਛੀ, ਤੂੰ ਕੁਝ ਬੋਲ ਤਾਂ ਸਹੀ, ਤੈਨੂੰ ਇੱਥੇ ਕਿਸ ਨੇ ਘੱਲਿਆ ਹੈ? ਮੈਂ ਤਾਂ ਪਰਮਾਤਮਾ ਨੂੰ ਢੂੰਡਦਾ ਫਿਰਦਾ ਹਾਂ ਤੇ ਤੂੰ ਇੱਥੇ ਕਿਸ ਨੂੰ ਢੂੰਡਦਾ ਹੈ?" ਜਿਸ ਵਕਤ ਭਾਰਦਵਾਜ ਜੀ ਨੇ ਇਸ ਤਰ੍ਹਾਂ ਉਸ ਹੰਸ ਪੰਛੀ ਨਾਲ ਗੱਲਾਂ ਕੀਤੀਆਂ, ਉਹ ਹੰਸ ਉੱਚੀ ਉੱਚੀ, "ਧੰਨ ਹੋ ਰਿਖੀ ਜੀ, ਤੁਸੀਂ ਧੰਨ ਹੋ ਰਿਖੀ ਜੀ, ਤੂੰ ਬੈਕੁੰਠ ਲੋਕ ਦਾ ਰਾਜਾ ਬਣੇਗਾ।
ਤੇਰੇ ਮਸਤਕ ਦੇ ਉੱਪਰ ਜੋ ਨੂਰੀ ਸਿਤਾਰਾ ਚਮਕ ਰਿਹਾ ਹੈ, ਇਹ ਨਿਰੰਕਾਰ ਜੀ ਦਾ ਦਰਸ਼ਨ ਤੇ ਬੈਕੁੰਠ ਲੋਕ ਦਾ ਰਾਜ ਭਾਗ ਚਮਕ ਰਿਹਾ ਹੈ। ਉਹ ਹੰਸ ਪੰਛੀ ਕਹਿਣ ਲੱਗਾ, ਰਿਖੀਆ, ਮੈਂ ਤੇਰੀ ਬਾਬਤ ਇੱਥੇ ਆਇਆ ਹਾਂ, ਤੇਰੀ ਬਾਣੀ ਸੁਣ ਕੇ ਮੇਰਾ ਮਨ ਕਦਾਰਤ ਹੋ ਗਿਆ, ਜਨਮ ਜਨਮ ਦੇ ਮੇਰੇ ਸੰਸੇ ਉਤਰ ਗਏ ਹਨ ਤੇ ਤੇਰਾ ਵਾਲਮੀਕ ਵਾਲਮੀਕ ਜਾਪ ਜੀਵ ਨੂੰ ਬੈਕੁੰਠ ਲੋਕ ਦੇ ਵਿੱਚ ਪਹੁੰਚਾ ਦੇਣ ਵਾਲਾ ਹੈ। ਉਹ ਹੰਸ ਪੰਛੀ ਕਹਿਣ ਲੱਗਾ, ਰਿਖੀ ਜੀ, ਵਾਲਮੀਕ ਨਾਮ ਸੁਣ ਕੇ ਜੀਵ 84 ਲੱਖ ਦੇ ਜੂਨਾਂ ਦੇ ਚੱਕਰ ਵਿੱਚ ਨਹੀਂ ਆਵੇਗਾ। ਤੂੰ ਬਹੁਤ ਉੱਚੇ ਭਾਗਾਂ ਵਾਲਾ ਪੁਰਸ਼ ਹੈ, ਜਿਸ ਦਾ ਗੀਤ ਹੀ ਵਾਲਮੀਕ ਨਿਰੰਕਾਰ ਜੀ ਦਾ ਨਾਮ ਬਣ ਚੁੱਕਾ ਹੈ। ਉਹ ਹੰਸ ਪੰਛੀ ਕਹਿਣ ਲੱਗਾ, ਐ ਭਗਤਾ, ਵਾਲਮੀਕ ਨਿਰੰਕਾਰ ਜੀ ਦਾ ਨਾਮ ਤਾਂ ਉਸ ਪਾਰ ਬ੍ਰਹਮ ਜੀ ਦਾ ਹੈ। ਪੰਛੀਆਂ ਦੇ ਵਿੱਚ ਵੀ ਇਸ ਨਾਮ ਦੇ ਨਾਲ ਹੀ ਨਿਰੰਕਾਰ ਜੀ ਦਾ ਸਿਮਰਨ ਹੁੰਦਾ ਹੈ। ਉਹ ਹੰਸ ਭਾਰਦਵਾਜ ਜੀ ਨੂੰ ਕਹਿਣ ਲੱਗਾ, ਰਿਖੀ ਜੀ, ਇੱਥੇ ਤੂੰ ਕਿਸ ਕਰਕੇ ਬੈਠਾ ਰੋ ਰਿਹਾ ਹੈ? ਤੇ ਤੂੰ ਮੈਨੂੰ ਦੱਸ, ਮੈਂ ਤੇਰੀ ਜ਼ਰੂਰ ਮਦਦ ਕਰਾਂਗਾ। ਜਦੋਂ ਹੰਸ ਨੇ ਬੋਲ ਕੇ ਇਸ ਤਰ੍ਹਾਂ ਕਿਹਾ ਤਾਂ ਭਾਰਦਵਾਜ ਹੰਸ ਨੂੰ ਕਹਿਣ ਲੱਗਾ, ਰੇ ਹੰਸ, ਮੈਂ ਇਸ ਪਰਬਤ ਉੱਤੇ ਚੜ੍ਹ ਕੇ ਪਰਬਤ ਉੱਤੇ ਚੜ੍ਹਨਾ ਲੋੜਦਾ ਹਾਂ, ਇਹ ਪਹਾੜ ਬਹੁਤ ਉੱਚਾ ਹੈ, ਇਸ ਉੱਪਰ ਮੈਥੋਂ ਚੜ੍ਹ ਨਹੀਂ ਹੁੰਦਾ। ਜਦੋਂ ਚੜ੍ਹਦਾ ਹਾਂ 10 ਕਦਮਾਂ ਉੱਪਰ ਚੜ੍ਹ ਕੇ ਥੱਲੇ ਗਿਰ ਜਾਂਦਾ ਹਾਂ। ਮੈਨੂੰ ਇੱਥੇ ਅੱਜ 5 ਦਿਨ ਹੋ ਗਏ ਹਨ, ਇਸ ਪਹਾੜ ਉੱਤੇ ਚੜ੍ਹ ਨਹੀਂ ਹੁੰਦਾ। ਜਦੋਂ ਹੰਸ ਨੂੰ ਭਾਰਦਵਾਜ ਜੀ ਨੇ ਇਸ ਤਰ੍ਹਾਂ ਕਿਹਾ ਤਾਂ ਹੰਸ ਭਾਰਦਵਾਜ ਜੀ ਨੂੰ ਕਹਿਣ ਲੱਗਾ, ਰਿਖੀਆ, ਤੂੰ ਇਸ ਪਹਾੜ ਉੱਤੇ ਕਿਸ ਕਰਕੇ ਚੜ੍ਹਨਾ ਚਾਹੁੰਦਾ ਹੈ? ਪਹਾੜ ਤੇ ਚੜ੍ਹਨ ਦਾ ਤੇਰਾ ਕੀ ਮਤਲਬ ਹੈ? ਜਦੋਂ ਹੰਸ ਨੇ ਇਸ ਤਰ੍ਹਾਂ ਕਿਹਾ ਤਾਂ ਭਾਰਦਵਾਜ ਜੀ ਹੰਸ ਨੂੰ ਕਹਿਣ ਲੱਗਾ, ਰੇ ਹੰਸ ਪੰਛੀ, ਇਸ ਪਹਾੜ ਉੱਤੇ ਬ੍ਰਹਮਾ ਜੀ ਰਹਿੰਦੇ ਨੇ, ਮੈਂ ਉਹਨਾਂ ਨੂੰ ਮਿਲਣਾ ਲੋੜਦਾ ਹਾਂ ਤੇ ਗੁਰੂ ਤੋਂ ਬਿਨਾਂ ਪਰਮਾਤਮਾ ਨੂੰ ਮਿਲਿਆ ਨਹੀਂ ਜਾਂਦਾ। ਮੈਂ ਉਸ ਨੂੰ ਆਪਣਾ ਗੁਰੂ ਧਾਰਨਾ ਚਾਹੁੰਦਾ ਹਾਂ। ਭਗਤ ਅਤੇ ਭਗਵੰਤ ਦੇ ਸੰਨ ਵਿੱਚ ਗੁਰੂ ਵਿਚੋਲਾ ਹੁੰਦਾ ਹੈ। ਗੁਰੂ ਦੇ ਰਾਹੀਂ ਪਰਮਾਤਮਾ ਨੂੰ ਮਿਲਿਆ ਜਾਂਦਾ ਹੈ। ਗੁਰੂ ਤੋਂ ਬਿਨਾਂ ਪਰਮਾਤਮਾ ਆਪਣਾ ਚਿਹਰਾ ਨਹੀਂ ਦਿਖਾਉਂਦਾ। ਨਿਗੁਰਾ ਜੀਵ ਕਿਸੇ ਪਾਸੇ ਜੋਗਾ ਨਹੀਂ ਹੁੰਦਾ, ਨਾ ਆਰ ਦਾ ਨਾ ਪਾਰ ਦਾ, ਉਹ ਭਵਜਲ ਸਾਗਰ ਦੇ ਵਿਚਕਾਰ ਖੜਾ ਹੁੰਦਾ ਹੈ। ਇਸ ਕਰਕੇ ਮੈਂ ਬ੍ਰਹਮਾ ਜੀ ਨੂੰ ਆਪਣਾ ਗੁਰੂ ਧਾਰਨਾ ਚਾਹੁੰਦਾ ਹਾਂ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਹੰਸ ਨੂੰ ਬੋਲ ਕੇ ਇਸ ਤਰ੍ਹਾਂ ਕਿਹਾ ਤਾਂ ਹੰਸ ਭਾਰਦਵਾਜ ਜੀ ਦੀ ਅੰਮ੍ਰਿਤ ਵਰਗੀ ਮਿੱਠੀ ਮਿੱਠੀ ਬਾਣੀ ਸੁਣ ਕੇ ਭਾਰਦਵਾਜ ਜੀ ਨੂੰ ਕਹਿਣ ਲੱਗਾ, ਰਿਖੀ ਜੀ, ਤੁਸੀਂ ਮੇਰੇ ਉੱਪਰ ਬੈਠ ਜਾਓ ਤੇ ਮੈਂ ਤੁਹਾਨੂੰ ਇਸ ਬਿੰਦੂ ਪਰਬਤ ਉੱਤੇ ਪਹੁੰਚਾ ਦੇਵਾਂਗਾ। ਇਸ ਕਰਕੇ ਮੈਂ ਤੇਰੇ ਕੋਲ ਚੱਲ ਕੇ ਆਇਆ ਹਾਂ। ਤੇਰੀ ਕੂਕ ਪੁਕਾਰ ਬਹੁਤ ਦੂਰ ਦੂਰ ਤੱਕ ਸੁਣ ਰਹੀ ਹੈ। ਉਹ ਹੰਸ ਪੰਛੀ ਕਹਿਣ ਲੱਗਾ, ਰਿਖੀਆ, ਤੇਰੀ ਕੂਕ ਪੁਕਾਰ ਨੇ ਤਾਂ ਸ਼ਿਵਾ ਦੀ ਤਾੜੀ ਖੋਲ੍ਹ ਦਿੱਤੀ ਹੈ, ਜਿਹਦੀ ਤਾੜੀ ਛੇਤੀ ਕੀਤੇ ਖੁੱਲ੍ਹ ਨਹੀਂ ਸਕਦੀ। ਉਹ ਬਹੁਤ ਵੱਡਾ ਦੇਵਤਾ ਹੈ। ਉਹ ਕੈਲਾਸ਼ ਪਰਬਤ ਉੱਪਰ ਬੈਠਾ ਸਾਰੀ ਸ੍ਰਿਸ਼ਟੀ ਨੂੰ ਦੇਖ ਸਕਦਾ ਹੈ। ਉਸ ਦੇ ਤਪ ਦਾ ਤੇਜ ਪ੍ਰਤਾਪ ਬਹੁਤ ਦੂਰ ਤਾਈਂ ਫੈਲ ਚੁੱਕਾ ਹੈ ਤੇ ਦੁਨੀਆ ਵਾਲੇ ਸਭ ਲੋਕ ਉਹਨੂੰ ਜਾਣਦੇ ਹਨ। ਐ ਰਿਖੀਆ, ਉਸ ਨਾਗੀ ਦੇਵਤੇ ਨਾਲ ਤਾਂ ਵੱਡੇ ਵੱਡੇ ਜ਼ਹਿਰੀ ਨਾਗ ਵੀ ਪ੍ਰੀਤ ਕਰਦੇ ਹਨ। ਉਸ ਮੂਰਤ ਨੂੰ ਪਰਮਾਤਮਾ ਦੀਆਂ ਸਭ ਸੁਰਾਂ ਦਾ ਪਤਾ ਹੈ। ਇਸ ਸੁਰ ਦੇ ਵਿੱਚ ਕੈਸੀ ਆਵਾਜ਼ ਹੈ, ਇਸ ਸੁਰ ਦੇ ਵਿੱਚ ਕੈਸੀ ਆਵਾਜ਼ ਹੈ। ਰਿਖੀਆ, ਮੈਂ ਤੇਰੀ ਬਿਪਤਾ ਨੂੰ ਦੂਰ ਕਰਨ ਆਇਆ ਹਾਂ। ਉਹ ਹੰਸ ਪੰਛੀ ਭਾਰਦਵਾਜ ਜੀ ਨੂੰ ਕਹਿਣ ਲੱਗਿਆ, ਰਿਖੀਆ, ਜਿੱਥੇ ਤੂੰ ਕਹੇ ਮੈਂ ਤੈਨੂੰ ਉੱਥੇ ਪਹੁੰਚਾ ਦੇਵਾਂਗਾ ਤੇ ਤੂੰ ਮੇਰੇ ਉੱਪਰ ਬੈਠ ਜਾ। ਸੂਰਜ ਤੋਂ ਥੱਲੇ ਥੱਲੇ ਜਿੱਥੇ ਤੂੰ ਕਹੇ ਮੈਂ ਤੈਨੂੰ ਉੱਥੇ ਲੈ ਜਾਵਾਂਗਾ। ਤੂੰ ਮੇਰੇ ਉੱਪਰ ਬੈਠ ਜਾ, ਤੇਰਾ ਮਨੋਰਥ ਜ਼ਰੂਰ ਸਿੱਧ ਹੋ ਜਾਵੇਗਾ। ਜਦੋਂ ਉਸ ਹੰਸ ਨੇ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਰਿਖੀ ਭਾਰਦਵਾਜ ਜੀ ਨੂੰ ਉਸ ਹੰਸ ਪੰਛੀ ਦੀ ਗੱਲ ਸੁਣ ਕੇ ਬਹੁਤ ਖੁਸ਼ੀ ਹੋ ਗਈ ਕਿ ਮੈਂ ਹੁਣ ਇਸ ਪਹਾੜ ਉੱਤੇ ਚੜ੍ਹ ਸਕਦਾ। ਸ਼ਾਇਦ ਪਰਮਾਤਮਾ ਇਸੇ ਪਹਾੜ ਉੱਤੇ ਹੋਵੇ ਜਿਸ ਨੇ ਮੈਨੂੰ ਅਨੇਕ ਦੁੱਖੜੇ ਦਿਖਾਏ ਹਨ ਤੇ ਉਸ ਨੇ ਮੈਨੂੰ ਪਹਾੜ ਉੱਤੇ ਮਿਲਣਾ। ਜਦੋਂ ਸ਼ਿਵਜੀ ਵਰਗੇ ਵੱਡੇ ਵੱਡੇ ਦੇਵਤੇ ਪਹਾੜਾਂ ਦੇ ਉੱਪਰ ਰਹਿੰਦੇ ਹਨ, ਉਹ ਸਗਲ ਸ੍ਰੇਸ਼ਟ ਨਾਥ ਵੀ ਕਿਸੇ ਪਹਾੜ ਉੱਤੇ ਸ਼ਾਇਦ ਰਹਿੰਦਾ ਹੋਵੇਗਾ। ਉਹ ਹੰਸ ਦੇ ਕਹੇ ਅਨੁਸਾਰ ਰਿਖੀ ਜੀ ਉਸ ਹੰਸ ਦੇ ਉੱਪਰ ਬੈਠ ਗਏ। ਉਹ ਹੰਸ ਰਿਖੀ ਜੀ ਨੂੰ ਆਪਣੇ ਫਰਾਂ ਦੇ ਉੱਪਰ ਚੱਕ ਕੇ ਤੇ ਇੱਕਦਮ ਉੱਡ ਕੇ ਆਕਾਸ਼ ਮਾਰਗ ਵਿੱਚ ਚਲਾ ਗਿਆ। ਉਸ ਬਿੰਦੂ ਪਰ ਪਹਾੜ ਦੇ ਉੱਪਰ ਜਾ ਕੇ ਹੰਸ ਨੇ ਰਿਖੀ ਭਾਰਦਵਾਜ ਜੀ ਨੂੰ ਉੱਪਰੋਂ ਉਤਾਰ ਦਿੱਤਾ। ਉਹ ਹੰਸ ਰਿਖੀ ਭਾਰਦਵਾਜ ਜੀ ਦੇ ਦੇਖਦੇ ਦੇਖਦੇ ਇੱਕਦਮ ਅਲੋਪ ਹੋ ਗਿਆ। ਰਿਖੀ ਭਾਰਦਵਾਜ ਉਸ ਬਿੰਦੂ ਪਰਬਤ ਉੱਤੇ ਬ੍ਰਹਮਾ ਜੀ ਦਾ ਸਥਾਨ ਢੂੰਡਦਾ ਫਿਰਦਾ ਹੈ। ਉਸ ਬਿੰਦੂ ਪਰਬਤ ਤੋਂ ਬ੍ਰਹਮਾ ਜੀ ਦੀ ਆਵਾਜ਼ ਸਰਵਣ ਹੋ ਰਹੀ ਹੈ, ਪਰ ਰਿਖੀ ਜੀ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਆਵਾਜ਼ ਆ ਕਿੱਥੋਂ ਰਹੀ ਹੈ। ਇਸ ਤਰ੍ਹਾਂ ਉਸ ਆਵਾਜ਼ ਦਾ ਪਿੱਛਾ ਕਰਦੇ ਕਰਦੇ ਨੂੰ ਉੱਥੇ ਭਾਰਦਵਾਜ ਜੀ ਨੂੰ 5 ਦਿਨ ਹੋ ਗਏ। ਆਵਾਜ਼ ਸੁਣ ਰਹੀ ਹੈ ਪਰ ਬ੍ਰਹਮਾ ਜੀ ਦਾ ਸਥਾਨ ਦਾ ਪਤਾ ਨਹੀਂ ਲੱਗਦਾ। ਉਥੋਂ ਬ੍ਰਹਮਾ ਜੀ ਦਾ ਸਥਾਨ ਲੱਭਦਾ ਲੱਭਦਾ ਰਿਖੀ ਹਾਰ ਹੋ ਗਿਆ।
ਉਸ ਪਹਾੜ ਦੇ ਤਿੱਖੇ ਤਿੱਖੇ ਖਿੰਗਰ ਪੈਰਾਂ ਦੀਆਂ ਤਲੀਆਂ ਵਿੱਚ ਵੱਜ ਵੱਜ ਕੇ ਤੇ ਤਲੀਆਂ ਦੇ ਵਿੱਚੋਂ ਖੂਨ ਸਿਮ ਰਿਹਾ ਹੈ। ਉਹ ਨਿਰੰਕਾਰ ਜੀ ਦਾ ਅਸਲੀ ਦੀਵਾਨਾ ਮਸਤਾਨਾ ਸਿਰ ਦੇ ਉੱਪਰ ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਨੇ, ਪਰ ਹਿੰਮਤ ਨਹੀਂ ਆਪਣੀ ਹਾਰਦਾ। ਦਿਲ ਦੇ ਵਿੱਚ ਇਹੀ ਤਾਰ ਖੜਕ ਰਹੀ ਹੈ ਕਿ ਬ੍ਰਹਮਾ ਜੀ ਦਾ ਸਥਾਨ ਇੱਥੇ ਕਿਤੇ ਲਾਗੇ ਹੋਣਾ, ਬ੍ਰਹਮਾ ਜੀ ਦਾ ਸਥਾਨ ਮੈਨੂੰ ਮਿਲ ਜਾਵੇਗਾ। ਉਸ ਬਿੰਦੂ ਪਰਬਤ ਦੇ ਉੱਪਰ ਦੋ ਪਹਾੜ ਹੋਰ ਹਨ ਜੋ ਦਿਸ ਰਹੇ ਨੇ। ਇੱਕ ਪਹਾੜ ਦੀ ਚੋਟੀ ਦਾ ਰੰਗ ਕਾਲੀ ਘਟਾ ਵਰਗਾ ਹੈ, ਦੂਸਰੀ ਪਹਾੜ ਦੀ ਚੋਟੀ ਦਾ ਰੰਗ ਸੋਨੇ ਵਰਗਾ ਚਮਕ ਰਿਹਾ ਹੈ, ਜਿਸ ਪਰ ਬ੍ਰਹਮਾ ਜੀ ਦਾ ਸਥਾਨ ਹੈ। ਰਿਖੀ ਭਾਰਦਵਾਜ ਆਪਣੇ ਮਨ ਦੇ ਵਿੱਚ ਇਹ ਵਿਚਾਰ ਕਰਦਾ ਹੈ ਕਿ ਜਾਂ ਤਾਂ ਬ੍ਰਹਮਾ ਜੀ ਦਾ ਸਥਾਨ ਇਸ ਕਾਲੀ ਚੋਟੀ ਦੇ ਉੱਪਰ ਹੋਵੇਗਾ ਤੇ ਜਾਂ ਫਿਰ ਸੋਨੇ ਵਾਂਗਰ ਚਮਕ ਰਹੀ ਚੋਟੀ ਦੇ ਉੱਪਰ ਹੋਵੇਗਾ। ਇਹਨਾਂ ਦੋਹਾਂ ਚੋਟੀਆਂ ਵਿੱਚੋਂ ਇੱਕ ਚੋਟੀ ਉੱਪਰ ਬ੍ਰਹਮਾ ਜੀ ਸਥਾਨ ਜ਼ਰੂਰ ਹੋਵੇਗਾ। ਹੁਣ ਰਿਖੀ ਭਾਰਦਵਾਜ ਜੀ ਆਪਣੇ ਮਨ ਨਾਲ ਇਸ ਤਰ੍ਹਾਂ ਵਿਚਾਰ ਕਰਕੇ ਪਹਿਲਾਂ ਕਾਲੀ ਚੋਟੀ ਵਾਲੇ ਪਹਾੜ ਵੱਲ ਨੂੰ ਚਲਾ ਗਿਆ। ਉਸ ਦੇ ਦਿਲ ਵਿੱਚ ਵਿਚਾਰ ਇਸ ਤਰ੍ਹਾਂ ਪ੍ਰਗਟ ਹੋਈ ਕਿ ਪਹਿਲਾਂ ਕਾਲੀ ਚੋਟੀ ਵਾਲੇ ਪਹਾੜ ਉੱਤੇ ਦੇਖ ਲੈਂਦਾ ਹਾਂ। ਕਾਲੀ ਚੋਟੀ ਵਾਲਾ ਪਹਾੜ ਵੀ ਉਸ ਨੂੰ ਲਾਗੇ ਹੀ ਨਜ਼ਰ ਆ ਰਿਹਾ ਸੀ ਕਿ ਜੇ ਬ੍ਰਹਮਾ ਜੀ ਦਾ ਸਥਾਨ ਕਾਲੀ ਚੋਟੀ ਵਾਲੇ ਪਹਾੜ ਉੱਪਰ ਨਾ ਹੋਇਆ ਤਾਂ ਬਾਅਦ ਵਿੱਚ ਸੋਨੇ ਵਰਗੀ ਚੋਟੀ ਵਾਲੇ ਪਹਾੜ ਉੱਪਰ ਨੂੰ ਦੇਖਾਂਗਾ। ਜਿਸ ਵਕਤ ਭਾਰਦਵਾਜ ਜੀ ਕਾਲੀ ਚੋਟੀ ਵਾਲੇ ਪਹਾੜ ਦੇ ਕੋਲ ਪਹੁੰਚ ਗਏ ਤਾਂ ਉੱਪਰ ਕੀ ਦੇਖਦਾ ਹੈ ਕਿ ਉਸ ਕਾਲੇ ਪਹਾੜ ਦੀ ਚੋਟੀ ਉੱਪਰ ਆਦਮੀ ਦਾ ਸੁੱਕਾ ਹੋਇਆ ਪਿੰਜਰ ਪਿਆ ਹੈ। ਉਸ ਪਿੰਜਰ ਦੇ ਨਾਲ ਮਾਸ ਬਿਲਕੁਲ ਨਹੀਂ, ਸਭ ਸੁੱਕ ਸੜ ਕੇ ਖਾਕ ਬਣ ਚੁੱਕਾ ਹੈ। ਹੱਡ ਹੀ ਹੱਡ ਉੱਥੇ ਪਏ ਹੋਏ ਨੇ। ਰਿਖੀ ਭਾਰਦਵਾਜ ਜੀ ਦੇ ਕੋਲ ਖੜਾ, ਰਿਖੀ ਭਾਰਦਵਾਜ ਜੀ ਕੋਲ ਖੜਾ ਉਸ ਸੁੱਕੇ ਹੋਏ ਪਿੰਜਰ ਨੂੰ ਦੇਖ ਰਿਹਾ ਹੈ ਤੇ ਆਪਣੇ ਮਨ ਦੇ ਵਿੱਚ ਇਹ ਵਿਚਾਰ ਕਰਦਾ ਹੈ ਕਿ ਇਹ ਆਦਮੀ ਇੱਥੇ ਕਿਸ ਤਰ੍ਹਾਂ ਆਇਆ ਹੋਵੇਗਾ। ਇੱਥੇ ਤਾਂ ਮੈਂ ਹੰਸ ਦੀ ਮਦਦ ਦੇ ਨਾਲ ਮਸਾਂ ਪਹੁੰਚਿਆ ਹਾਂ। ਇਹ ਪਰਬਤ ਤਾਂ ਬਹੁਤ ਉੱਚਾ ਹੈ, ਜਿਸ ਉੱਪਰ ਕੋਈ ਆਦਮੀ ਨਹੀਂ ਚੜ੍ਹ ਸਕਦਾ। ਇਹ ਤਾਂ ਮੈਥੋਂ ਪਹਿਲਾਂ ਵੀ ਕੋਈ ਇੱਥੇ ਪਹੁੰਚਿਆ ਹੈ। ਰਿਖੀ ਭਾਰਦਵਾਜ ਜੀ ਪਿੰਜਰੇ ਦੇ ਕੋਲ ਖੜਾ ਆਪਣੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਕਰ ਰਿਹਾ ਹੈ। ਪਹਿਲਾਂ ਤਾਂ ਰਿਖੀ ਭਾਰਦਵਾਜ ਉਸ ਪਿੰਜਰੇ ਤੋਂ 5 ਕਦਮਾਂ ਪਿੱਛੇ ਖੜਾ ਉਸ ਪਿੰਜਰੇ ਨੂੰ ਦੇਖ ਰਿਹਾ ਸੀ। ਜਦੋਂ ਥੋੜਾ ਜਿਹਾ ਹੋਰ ਅੱਗੇ ਹੋ ਕੇ ਪਿੰਜਰ ਨੂੰ ਦੇਖਣ ਲੱਗਾ ਤਾਂ ਰਿਖੀ ਭਾਰਦਵਾਜ ਜੀ ਦਾ ਜੋ ਪਰਛਾਵਾਂ ਸੀ ਉਸ ਪਿੰਜਰੇ ਦੇ ਉੱਪਰ ਪੈ ਗਿਆ। ਭਾਰਦਵਾਜ ਜੀ ਦਾ ਪਰਛਾਵਾਂ ਉਸ ਪਿੰਜਰੇ ਉੱਪਰ ਪੈਣ ਸਾਰ ਉਸ ਪਿੰਜਰੇ ਦੇ ਵਿੱਚੋਂ ਹਰੀ ਹਰੀ ਕਰਕੇ ਆਵਾਜ਼ ਹੋਈ। ਜਦੋਂ ਉਸ ਸੁੱਕੇ ਸੜੇ ਪਿੰਜਰ ਦੇ ਵਿੱਚੋਂ ਹਰੀ ਹਰੀ ਕਰਕੇ ਆਵਾਜ਼ ਹੋਈ, ਤਾਂ ਰਿਖੀ ਭਾਰਦਵਾਜ ਇਸ ਤਰ੍ਹਾਂ ਆਵਾਜ਼ ਸੁਣ ਕੇ ਇੱਕਦਮ ਪੰਜ ਕਦਮਾਂ ਪਿੰਜਰ ਤੋਂ ਪਿੱਛੇ ਹਟ ਗਿਆ। ਆਪਣੇ ਮਨ ਦੇ ਵਿੱਚ ਇਹ ਵਿਚਾਰ ਕਰਨ ਲੱਗਾ ਕਿ ਇਹ ਤਾਂ ਕਿਸੇ ਆਦਮੀ ਦਾ ਸੁੱਕਿਆ ਹੋਇਆ ਪਿੰਜਰ ਹੈ, ਇਸ ਵਿੱਚੋਂ ਹਰੀ ਹਰੀ ਕਰਕੇ ਆਵਾਜ਼ ਆਈ ਹੈ, ਇਹ ਤਾਂ ਸਿਰਫ ਸੁੱਕਾ ਹੋਇਆ ਕਰੰਗ ਹੀ ਪਿਆ ਹੋਇਆ ਹੈ। ਉਸ ਸੁੱਕੇ ਹੋਏ ਕਰੰਗ ਦੇ ਵਿੱਚੋਂ ਹਰੀ ਹਰੀ ਕਰਕੇ ਆਈ ਆਵਾਜ਼ ਨੂੰ ਸੁਣ ਕੇ ਰਿਖੀ ਜੀ ਦਾ ਸਰੀਰ ਕੰਬ ਗਿਆ। ਭਾਰਦਵਾਜ ਆਪਣੇ ਦਿਲ ਦੇ ਵਿੱਚ ਇਹ ਕੁਝ ਹੌਸਲਾ ਕਰਕੇ ਉਸ ਸੁੱਕੇ ਹੋਏ ਕਰੰਗ ਨੂੰ ਕਹਿਣ ਲੱਗਾ, ਰੇ ਸੁੱਕੇ ਸੜੇ ਕਰੰਗ, ਤੇਰੇ ਵਿੱਚ ਤਾਂ ਜਾਨ ਨਹੀਂ, ਸਿਰਫ ਸੁੱਕਾ ਹੋਇਆ ਕਰੰਗ ਹੈ, ਤੂੰ ਕਿਸ ਤਰ੍ਹਾਂ ਬੋਲ ਸਕਦਾ ਹੈ? ਤੇਰੇ ਉੱਪਰ ਤਾਂ ਰਤਾ ਮਾਸ ਵੀ ਨਹੀਂ, ਉਹ ਵੀ ਤੇਰੇ ਨਾਲੋਂ ਝੜ ਚੁੱਕਾ ਹੈ। ਤੇਰਾ ਪਿੰਜਰ ਕਰੀਰ ਦੀ ਸੁੱਕੀ ਲੱਕੜ ਵਰਗਾ ਹੋਇਆ ਪਿਆ ਹੈ। ਜਿਸ ਵਕਤ ਉਹ ਸੁੱਕੇ ਸੜੇ ਕਰੰਗ ਨੂੰ ਰਿਖੀ ਭਾਰਦਵਾਜ ਜੀ ਨੇ ਇਸ ਤਰ੍ਹਾਂ ਕਿਹਾ, ਤਾਂ ਉਹ ਸੁੱਕਾ ਕਰੰਗ ਰਿਖੀ ਭਾਰਦਵਾਜ ਜੀ ਨੂੰ ਬੋਲ ਕੇ ਇਸ ਤਰ੍ਹਾਂ ਕਹਿਣ ਲੱਗਾ ਕਿ ਰਿਖੀ ਜੀ, ਜਦੋਂ ਤੇਰੇ ਵਰਗੇ ਮਹਾਨ ਰਿਖੀ ਦਾ ਮੇਰੇ ਵਰਗੇ ਪਾਪੀ ਦੇ ਉੱਪਰ ਪਰਛਾਵਾਂ ਪੈ ਜਾਵੇ, ਤਾਂ ਉਹ ਬੋਲ ਕਿਸ ਤਰ੍ਹਾਂ ਨਹੀਂ ਸਕਦਾ? ਉਹ ਕਰੰਗ ਕਹਿਣ ਲੱਗਾ ਕਿ ਰਿਖੀ ਜੀ, ਤੇਰਾ ਪਵਿੱਤਰ ਦਰਸ਼ਨ ਕਰਕੇ ਮੇਰੇ ਵਿੱਚ ਬੋਲਣ ਦੀ ਸ਼ਕਤੀ ਆ ਗਈ ਹੈ। ਹਰੀ ਦਾ ਨਾਮ ਤਿੰਨਾਂ ਲੋਕਾਂ ਦਾ ਪੁਰਸ਼ਾਰਥ ਹੈ, ਜਿਸ ਉੱਪਰ ਗਗਨ ਮੰਡਲ ਸਭ ਚੰਦ ਸੂਰਜ ਤਾਰੇ ਖੜੇ ਹੋਏ ਹਨ। ਤੇਰੇ ਵੱਡੇ ਤਪ ਦਾ ਪ੍ਰਤਾਪ ਕਰਕੇ ਮੈਂ ਬੋਲ ਸਕਿਆ ਹਾਂ। ਉਹ ਸੁੱਕਾ ਪਿੰਜਰ ਕਹਿਣ ਲੱਗਾ ਕਿ ਐ ਰਿਖੀ ਜੀ, ਤੇਰੀ ਤਪੱਸਿਆ ਬਹੁਤ ਹੋ ਚੁੱਕੀ ਹੈ, ਤੇਰੇ ਮਸਤਕ ਉੱਪਰ ਉਹ ਸਿਤਾਰਾ ਚਮਕ ਰਿਹਾ, ਜਿਸ ਤਾਰੇ ਦੀ ਰੌਸ਼ਨੀ ਮੇਰੇ ਸੁੱਕੇ ਪਿੰਜਰ ਦੇ ਉੱਪਰ ਪੈਂਦੇ ਸਾਰ ਮੇਰਾ ਸੜਦਾ ਬਲਦਾ ਸੁੱਕਾ ਹੋਇਆ ਸਰੀਰ ਇੱਕ ਰੰਗ ਠੰਡਾ ਠਾਰ ਹੋ ਗਿਆ। ਉਹ ਸੁੱਕਾ ਪਿੰਜਰ ਕਹਿਣ ਲੱਗਾ, ਰਿਖੀ ਜੀ, ਤੂੰ ਬਹੁਤ ਵੱਡਾ ਤਪਸੀ ਹੈ। ਜਿਸ ਵਕਤ ਸੁੱਕੇ ਹੋਏ ਕਰੰਗ ਨੇ ਬੋਲ ਕੇ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ, ਤਾਂ ਭਾਰਦਵਾਜ ਉਸ ਕਰੰਗ ਨੂੰ ਇਹ ਕਹਿਣ ਲੱਗਾ ਕਿ ਅਰੇ ਕਰੰਗ, ਜੇ ਤੂੰ ਆਖਦਾ ਹੈ ਕਿ ਆਪ ਜੈਸੇ ਮਹਾਨ ਰਿਖੀ ਦੇ ਦਰਸ਼ਨ ਕਰਕੇ ਸੁੱਕਾ ਹੋਇਆ ਕਰੰਗ ਬੋਲ ਕਿਸ ਤਰ੍ਹਾਂ ਨਹੀਂ ਸਕਦਾ? ਭਾਰਦਵਾਜ ਜੀ ਕਹਿਣ ਲੱਗੇ, ਅਰੇ ਕਰੰਗ, ਤੇਰੇ ਕੋਲ ਤਾਂ ਅੱਖਾਂ ਵੀ ਨਹੀਂ ਤੇ ਤੂੰ ਮੈਨੂੰ ਕਿਸ ਤਰ੍ਹਾਂ ਦੇਖ ਸਕਦਾ ਹੈ? ਜਦੋਂ ਭਾਰਦਵਾਜ ਜੀ ਨੇ ਉਹ ਸੁੱਕੇ ਕਰੰਗ ਨੂੰ ਇਸ ਤਰ੍ਹਾਂ ਕਿਹਾ, ਉਹ ਕਰੰਗ ਅੱਗੋਂ ਕਹਿਣ ਲੱਗਾ, ਰਿਖੀ ਜੀ, ਮੈਂ ਤੈਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਜਦੋਂ ਆਪ ਜੈਸੇ ਮਹਾਨ ਰਿਖੀ ਦਾ ਪਰਛਾਵਾਂ ਮੇਰੇ ਵਰਗੇ ਪਾਪੀ ਉੱਪਰ ਪੈ ਜਾਵੇ, ਉਹ ਬੋਲ ਕਿਸ ਤਰ੍ਹਾਂ ਨਹੀਂ ਸਕਦਾ। ਉਹ ਸੁੱਕਾ ਹੋਇਆ ਕਰੰਗ ਕਹਿਣ ਲੱਗਾ, ਰਿਖੀ ਜੀ, ਬਹੁਤ ਉੱਚੇ ਦਰਜੇ ਦੇ ਗੁਰਮੁਖਾਂ ਦੇ ਦਰਸ਼ਨ ਕਰਕੇ 1000 ਵਰਸ਼ ਦਾ ਸੁੱਕਾ ਹੋਇਆ ਕਰੰਗ ਮੁੜ ਕੇ ਜ਼ਿੰਦਗੀ ਪ੍ਰਾਪਤ ਕਰ ਸਕਦਾ ਹੈ। ਰਿਖੀ ਜੀ, ਜੇ ਤੈਨੂੰ ਮੇਰੀ ਗੱਲ ਉੱਤੇ ਇਤਬਾਰ ਨਹੀਂ ਤਾਂ ਆਪ ਮੈਨੂੰ ਪੁੱਛ ਸਕਦੇ ਹੋ ਕਿ ਮੈਂ ਕੈਸਾ ਹਾਂ, ਕੈਸੇ ਮੇਰੇ ਨਕਸ਼ ਹਨ, ਕਿਸ ਤਰ੍ਹਾਂ ਦਾ ਮੇਰਾ ਚਿਹਨ ਚੱਕਰ ਰੂਪ ਰੰਗ ਹੈ। ਮੈਂ ਤੁਹਾਨੂੰ ਦੱਸ ਸਕਦਾ ਹਾਂ, ਮੇਰੇ ਵਿੱਚ ਐਸੀ ਕਲਾ ਆ ਗਈ ਹੈ। ਜਿਸ ਵਕਤ ਉਹ ਸੁੱਕੇ ਕਰੰਗ ਨੇ ਆਪਣੇ ਮੂੰਹੋਂ ਬੋਲ ਕੇ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ, ਤਾਂ ਭਾਰਦਵਾਜ ਉਹ ਸੁੱਕੇ ਕਰੰਗ ਨੂੰ ਕਹਿਣ ਲੱਗਾ, ਅਰੇ ਕਰੰਗ, ਜੇ ਤੂੰ ਦੇਖ ਸਕਦਾ ਹੈ ਤਾਂ ਤੂੰ ਮੈਨੂੰ ਦੱਸ ਦੇ ਕਿ ਮੇਰਾ ਕੈਸਾ ਚੈਨ ਚੱਕਰ ਹੈ, ਕੈਸਾ ਰੰਗ ਰੂਪ ਹੈ, ਸਰੀਰ ਦੀ ਬਣਾਵਟ ਕੈਸੀ ਹੈ। ਉਹ ਸੁੱਕਾ ਕਰੰਗ ਭਾਰਦਵਾਜ ਜੀ ਨੂੰ ਬੋਲ ਕੇ ਕਹਿਣ ਲੱਗਾ, ਰਿਖੀ ਜੀ, ਤੇਰੇ ਲੱਕ ਦੇ ਨਾਲ ਪੱਤਰ ਬੱਧੇ ਹੋਏ ਨੇ ਤੇ ਲੱਕ ਤੋਂ ਬਿਨਾਂ ਹੋਰ ਤੇਰਾ ਸਾਰਾ ਸਰੀਰ ਨਗਨ ਹੈ। ਰੰਗ ਤੇਰਾ ਸ਼ਾਮ ਵਰਨ ਹੈ, ਜਾਸਤੀ ਗੋਰਾ ਨਹੀਂ। ਤੇਰੇ ਸਿਰ ਪਰ ਕੇਸ ਭੂਰੇ ਭੂਰੇ ਰੰਗ ਦੇ ਹਨ, ਗਜ ਗਜ ਲੰਬੇ, ਗਲ ਦੇ ਵਿੱਚ ਕਰੀਰਾਂ ਦੇ ਵਾਂਗਰ ਲਮਕ ਰਹੇ ਹਨ। ਮੁੱਛਾਂ ਤੇਰੀਆਂ ਕੰਨਾਂ ਤੱਕ ਲੰਬੀਆਂ ਨੇ, ਦਾੜ੍ਹੀ ਧੁੰਨੀ ਦੇ ਨਾਲ ਲੱਗ ਰਹੀ ਹੈ। ਪੈਰ ਤੇਰੇ ਨੰਗੇ ਹਨ, ਵਿੱਚੋਂ ਖੂਨ ਸਿਮ ਰਿਹਾ ਹੈ। ਅੱਖਾਂ ਤੇਰੀਆਂ ਬਿੱਲੀਆਂ ਤੇ ਵਿੱਚੋਂ ਛਮ ਛਮ ਕਰਕੇ ਪਾਣੀ ਜਾ ਰਿਹਾ ਹੈ। ਤੇਰੇ ਗਲ ਦੇ ਵਿੱਚ ਹੀਰੇ ਮੋਤੀਆਂ ਦੀ ਮਾਲਾ ਪਾਈ ਹੋਈ ਹੈ। ਤੂੰ ਕਿਸੇ ਬਹੁਤ ਵੱਡੇ ਧਰਮਾਤਮਾ ਦਾ ਪੁੱਤਰ ਹੈ। ਤੂੰ ਕਿਸੇ ਵਤਨ ਦਾ ਮਹਾਨ ਰਾਜਾ ਸੀ। ਤੇਰੇ ਮੱਥੇ ਉੱਪਰ ਸੋਨੇ ਦੇ ਮੁਕਟ ਦਾ ਨਿਸ਼ਾਨ ਪਿਆ ਹੋਇਆ। ਤੇਰੇ ਮੱਥੇ ਦੇ ਉੱਪਰ ਲਾਲ ਓਮ ਦਾ ਤਿਲਕ ਲੱਗਾ ਹੋਇਆ ਹੈ। ਹੱਥ ਵਿੱਚ ਤੇਰੇ ਤ੍ਰਿਸ਼ੂਲ ਫੜੀ ਹੋਈ ਹੈ। ਕੰਨਾਂ ਦੇ ਵਿੱਚ ਸੋਨੇ ਦੇ ਵੱਡੇ ਵੱਡੇ ਕੁੰਡਲ ਹਨ। ਡੌਲਿਆਂ ਤੇ ਗੁੱਟਾਂ ਉੱਪਰ ਵੀ ਮਾਲਾ ਹਨ। 5 ਫੁੱਟ 8 ਇੰਚ ਉੱਚਾ ਹੈ। ਕੇਸ ਭਸਮ ਦੇ ਵਿੱਚ ਲਪੇਟੇ ਹੋਏ ਹਨ। ਹੱਥਾਂ ਦੀਆਂ ਉਂਗਲਾਂ ਬਹੁਤ ਮੋਟੀਆਂ-ਮੋਟੀਆਂ ਹਨ। ਸਰੀਰ ਤੇਰਾ ਜਾਸਤੀ ਪਤਲਾ ਹੈ। ਤਰਸ਼ੂਲ ਨੂੰ ਸੋਨੇ ਦੇ ਪੰਜ ਬੰਦ ਚੜ੍ਹੇ ਹੋਏ ਹਨ। ਜਿਸ ਵਕਤ ਸੁੱਕੇ ਹੋਏ ਕਰੰਗ ਨੇ ਭਾਰਦਵਾਜ ਜੀ ਦੇ ਬਦਨ ਦੀ ਬਣਤ ਤੰਤ ਸਾਰੀ ਦੱਸ ਦਿੱਤੀ ਤਾਂ ਭਾਰਦਵਾਜ ਜੀ ਬੜੇ ਖੁਸ਼ ਹੋਏ ਕਿ ਇਹ ਕਰੰਗ ਸੱਚ ਬੋਲਦਾ ਹੈ। ਰਿਖੀ ਭਾਰਦਵਾਜ ਉਹ ਸੁੱਕੇ ਕਰੰਗ ਨੂੰ ਕਹਿਣ ਲੱਗਾ, ਰੇ ਕਰੰਗ, ਜੇ ਤੂੰ ਬੋਲ ਸਕਦਾ ਹੈ ਤੇ ਸਭ ਕੁਝ ਦੇਖ ਸਕਦਾ ਹੈ, ਤਾਂ ਤੂੰ ਮਹਾਨ ਕਿਰਪਾ ਕਰਕੇ ਮੈਨੂੰ ਇਹ ਦੱਸ ਦੇ ਕਿ ਬ੍ਰਹਮਾ ਜੀ ਦਾ ਸਥਾਨ ਕਿਸ ਜਗ੍ਹਾ ਪਰ ਹੈ। ਤੈਨੂੰ ਇਸ ਬੰਦੇ ਪਰਬਤ ਉੱਤੇ ਪੂਰਾ ਪਤਾ ਹੈ। ਅਰੇ ਕਰੰਗ, ਮੈਂ ਬਹੁਤ ਚਿਰਾਂ ਦਾ ਬ੍ਰਹਮਾ ਜੀ ਦਾ ਸਥਾਨ ਢੂੰਡਦਾ ਫਿਰਦਾ ਹਾਂ, ਮੈਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਬ੍ਰਹਮਾ ਜੀ ਦਾ ਸਥਾਨ ਕਿੱਥੇ ਹੈ। ਮੈਂ ਉਹਨੂੰ ਢੂੰਡਦਾ ਢੂੰਡਦਾ ਹਾਰ ਗਿਆ ਹਾਂ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਉਸ ਕਰੰਗ ਨੂੰ ਇਸ ਤਰ੍ਹਾਂ ਕਿਹਾ ਤਾਂ ਉਹ ਕਰੰਗ ਰਿਖੀ ਭਾਰਦਵਾਜ ਜੀ ਨੂੰ ਬੋਲ ਕੇ ਇਹ ਕਹਿਣ ਲੱਗਾ ਕਿ ਐ ਰਿਖੀ ਜੀ, ਬ੍ਰਹਮਾ ਜੀ ਦਾ ਸਥਾਨ ਉਹ ਸੋਨੇ ਵਰਗੇ ਪਰਬਤ ਉੱਤੇ ਹੈ। ਜਿਸ ਵਕਤ ਮੈਂ ਇਸ ਜਗ੍ਹਾ ਪਰ ਤਪ ਕਰਦਾ ਹੁੰਦਾ ਸੀ, ਉਸ ਵਕਤ ਬ੍ਰਹਮਾ ਜੀ ਵੀ ਨਿਰੰਕਾਰ ਜੀ ਦੀ ਘੋਰ ਤਪੱਸਿਆ ਕਰਦੇ ਸਨ। ਬ੍ਰਹਮਾ ਇੱਕ ਬਹੁਤ ਵੱਡਾ ਦੇਵਤਾ ਹੈ। ਪਰਮਾਤਮਾ ਦੀ ਭਜਨ ਬੰਦਗੀ ਕਰਕੇ ਪਰਮਾਤਮਾ ਕੋਲੋਂ ਅਨੇਕਾਂ ਵੱਡੇ ਵੱਡੇ ਵਰਦਾਨਾਂ ਦੀ ਪ੍ਰਾਪਤੀ ਕੀਤੀ ਹੋਈ ਹੈ। ਵੱਡਾ ਦੇਵਤਾ ਤੇ ਵੱਡੀ ਉਸ ਵਿੱਚ ਕਲਾ ਹੈ। ਸਰਬ ਕਲਾ ਭਰਪੂਰ, ਘਟ ਘਟ ਦੀਆਂ ਜਾਣ ਸਕਦਾ ਹੈ। ਪਰਮਾਤਮਾ ਵਰਗੀ ਉਸ ਦੀ ਕਲਾ ਹੈ, ਜੋ ਚਾਹੇ ਸੋ ਕੁਝ ਕਰ ਸਕਦਾ ਹੈ। ਬ੍ਰਹਮਾ, ਵਿਸ਼ਨੂੰ, ਸ਼ੰਕਰ, ਇੰਦਰ ਇਹ ਨਿਰੰਕਾਰ ਜੀ ਦੀ ਆਪਣੀਆਂ ਮੂਰਤਾਂ ਸੂਰਤਾਂ ਹਨ। ਐ ਰਿਖੀ ਜੀ, ਕੁਦਰਤ ਦੇ ਅਨੇਕਾਂ ਨਾਮ ਹਨ। ਪਰਮਾਤਮਾ ਦੀ ਸਰਬ ਕਲਾ ਰਜੋ ਸਤੋ ਤਮੋ ਦੇ ਉੱਪਰ ਹੈ। ਇਹ ਤਿੰਨ ਗੁਣ ਚੌਥੇ ਪਦ ਤੋਂ ਥੱਲੇ ਹਨ, ਪਰ ਪਰਮਾਤਮਾ ਦੀ ਰਚਨਾ ਇਹਨਾਂ ਦੇ ਨਾਲ ਪੂਰਾ ਸੰਬੰਧ ਹੈ। ਜੀਵ ਦੀ ਬਣਤ ਇਹਨਾਂ ਤਿੰਨਾਂ ਦੇ ਨਾਲ ਬਣਦੀ ਹੈ। ਨਿਰੰਕਾਰ ਜੀ ਦੀ ਮਾਇਆ ਦੇ ਤਿੰਨ ਅੰਸ਼ ਹਨ, ਜਿਨ੍ਹਾਂ ਦੇ ਵਿੱਚ ਪਰਮਾਤਮਾ ਵਰਗੀ ਕਲਾ ਹੈ। ਸਾਰੇ ਕੰਮ ਨਿਰੰਕਾਰ ਜੀ ਦੇ ਇਹਨਾਂ ਤਿੰਨਾਂ ਦੇ ਰਾਹੀਂ ਹੁੰਦੇ ਹਨ। ਪਰਮਾਤਮਾ ਦੀ ਮੂਰਤ ਵਿੱਚੋਂ ਇਹ ਮੂਰਤਾਂ ਹਨ, ਆਤਮਾ ਵਿੱਚੋਂ ਆਤਮਾ ਹੈ। ਉਮਰਾਂ ਵਿੱਚ ਇਹਨਾਂ ਦੀ ਰਚਨਾ ਨਿਰੰਕਾਰ ਜੀ ਨੇ ਕੀਤੀ ਹੈ। ਸਮੇਂ ਸਮੇਂ ਦੇ ਅਵਤਾਰ ਹਨ, ਮੌਕੇ ਮੌਕੇ ਦੀ ਸਰਕਾਰ ਹਨ। ਐ ਰਿਖੀ ਜੀ, ਜੋ ਤੇਰੇ ਪਵਿੱਤਰ ਮੁਖ ਦੇ ਵਿੱਚੋਂ ਵਾਲਮੀਕ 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 ਕਰਕੇ ਸਾਸ ਸਾਸ ਦੇ ਨਾਲ ਨਿਰੰਕਾਰ ਜੀ ਦਾ ਜਾਪ ਹੋ ਰਿਹਾ ਹੈ। ਐ ਭਗਤਾ, ਵਾਲਮੀਕ ਨਿਰੰਕਾਰ ਜੀ ਦਾ ਨਾਮ ਹੈ ਤੇ ਵਾਲਮੀਕ ਨਾਮ ਤੋਂ ਸਗਲ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਹੈ।
ਨਿਰੰਕਾਰ ਜੀ ਦਾ ਵਾਵਾ ਅੱਖਰ ਸਭਨਾਂ ਜੀਵਾਂ ਦਾ ਵਾਲੀ ਹੈ। ਭਗਵਾਨ ਵਾਲਮੀਕ ਜੀ ਦੇ ਨਾਮ ਦੇ ਚੌਂ ਅੱਖਰਾਂ ਦੀ ਬਾਬਤ ਇੰਦਰ ਜੀ ਨੂੰ ਜਾਸਤੀ ਪਤਾ ਹੈ। ਜੇ ਕਦੇ ਤੈਨੂੰ ਇੰਦਰ ਜੀ ਮਹਾਰਾਜ ਦਾ ਦਰਸ਼ਨ ਹੋਵੇ ਤਾਂ ਉਹ ਤੈਨੂੰ ਭਗਵਾਨ ਵਾਲਮੀਕ ਜੀ ਦੀ ਸਾਰੀ ਲੀਲਾ ਖੋਲ੍ਹ ਕੇ ਦੱਸ ਸਕਦਾ ਹੈ। ਬ੍ਰਹਮਾ, ਵਿਸ਼ਨੂੰ, ਸ਼ੰਕਰ ਭਗਵਾਨ ਇਹ ਵੀ ਭਗਵਾਨ ਵਾਲਮੀਕ ਮਹਾਰਾਜ ਕੁਦਰਤ ਦੇ ਵਾਕਬ ਹਨ। ਮੈਂ ਤਾਂ ਸਿਰਫ ਇਤਨਾ ਕੁ ਜਾਣਦਾ ਹਾਂ ਜੋ ਕੁਝ ਮੈਂ ਤੈਨੂੰ ਦੱਸ ਚੁੱਕਾ ਹਾਂ, ਜਾਂ ਉਸ ਹਰੀ ਦਾ ਹਰੀ ਹਰੀ ਸਿਮਰਨ ਜਾਣਦਾ ਹਾਂ ਤੇ ਹਰੀ ਵਾਲਮੀਕ ਨਿਰੰਕਾਰ ਜੀ ਦਾ ਨਾਮ ਸਿਮਰਨ ਹੈ, ਜਿਸ ਵਿੱਚ ਉਹ ਆਪ ਨਿਵਾਸ ਕਰਦਾ ਹੈ। ਉਹ ਹਰੀ ਜੀ ਦੇ ਕਰੋੜਾਂ ਨਾਮ ਹਨ, ਕੁਝ ਅੰਤ ਨਹੀਂ ਕਿਹਾ ਜਾ ਸਕਦਾ। ਉਹ ਸੁੱਕਾ ਕਰੰਗ ਕਹਿਣ ਲੱਗਾ ਰਿਖੀ ਭਾਰਦਵਾਜ ਜੀ ਨੂੰ ਕਿ ਐ ਰਿਖੀ ਜੀ, ਵਾਲਮੀਕ ਨਿਰੰਕਾਰ ਜੀ ਬਹੁਤ ਵੱਡੇ ਸੁਆਮੀ ਅੰਤਰਜਾਮੀ ਜੀ ਹਨ। ਉਹੀ ਬ੍ਰਹਮ ਪਸਾਰਾ ਹੈ। ਜੋ ਕੁਝ ਅਸੀਂ ਆਪਣੀ ਅੱਖੀਂ ਦੇਖ ਰਹੇ ਹਾਂ, ਉਹਦੇ ਸਰਗੁਣ ਪਸਾਰ ਨੂੰ ਤਾਂ ਅਸੀਂ ਦੇਖ ਸਕਦੇ ਹਾਂ, ਨਿਰਗੁਣ ਨੂੰ ਅਸੀਂ ਨਹੀਂ ਦੇਖ ਸਕਦੇ, ਕਿਉਂਕਿ ਉਹ ਨੂਰੀ ਹੈ ਤੇ ਨੂਰੀ ਨੂੰ ਖਾਕੀ ਜੀਵ ਨਹੀਂ ਦੇਖ ਸਕਦੇ। ਨੂਰੀ ਖਾਕੀਆਂ ਨੂੰ ਦੇਖ ਸਕਦੇ ਹਨ। ਕੁਦਰਤ ਨੂਰੀ ਹੈ, ਉਹ ਹਰ ਵਕਤ ਆਪਣੇ ਜੀਵਾਂ ਦੇ ਨਾਲ ਨਾਲ ਹੁੰਦੀ ਹੈ, ਪਰ ਜੀਵ ਉਹਨੂੰ ਨਹੀਂ ਦੇਖ ਸਕਦੇ, ਕਿਉਂਕਿ ਖਾਕੀ ਜੀਵਾਂ ਦੇ ਕੋਲ ਉਹਨੂੰ ਦੇਖਣ ਵਾਲੀਆਂ ਨੂਰੀ ਅੱਖਾਂ ਨਹੀਂ ਹੁੰਦੀਆਂ। ਜਿਨ੍ਹਾਂ ਭਗਤਾਂ ਦੇ ਨਾਮ ਦੀ ਸ਼ਕਤੀ ਦੇ ਨਾਲ ਦਸਵੇਂ ਦਵਾਰ ਖੁੱਲ੍ਹ ਜਾਂਦੇ ਹਨ, ਉਹ ਕੁਦਰਤ ਦੀ ਕਲਾ ਨੂੰ ਦੇਖ ਸਕਦੇ ਹਨ। ਉਹ ਹਰੀ ਓਮ ਸਤਿਨਾਮ ਜੀ ਦਾ ਕੁਝ ਅੰਤ ਨਹੀਂ ਪਾਇਆ ਜਾ ਸਕਦਾ। ਲੀਲਾ ਬੜੀ ਆਦਿ ਪੁਰਖ ਜੀ ਦੀ ਅਪਰੰਪਾਰ ਹੈ। ਉਸ ਕਰਤਾ ਜੀ ਦੀ ਮਾਇਆ ਖੰਡਾਂ ਬ੍ਰਹਮੰਡਾਂ ਦੇ ਅੰਦਰ ਸੂਰਜ ਤਾਰਿਆਂ ਦੇ ਵਾਂਗਰ ਚਮਕ ਰਹੀ ਹੈ। ਸਭਨਾ ਜੀਵਾਂ ਦਾ ਉਹ ਮਾਲਕ ਪਾਲਕ ਇੱਕੋ ਦਾਤਾ ਹੈ। ਰਿਖੀਆ, ਕਿਹੜੀ ਚੀਜ਼ ਨਹੀਂ ਉਹ ਕਰ ਸਕਦਾ, ਸਭ ਕੁਝ ਆਪੇ ਆਪ ਨਿਰੰਕਾਰ ਹੈ। ਜਰੇ ਜਰੇ ਪਤ ਪਤ ਅੰਦਰ ਉਹਦਾ ਨੂਰ ਚਮਕ ਰਿਹਾ ਹੈ। ਘਟ ਘਟ ਅੰਦਰ ਉਹ ਪ੍ਰਵੇਸ਼ ਹੈ, ਕਿਸੇ ਤੋਂ ਦੂਰ ਨਹੀਂ। ਜੋ ਉਸ ਕੁਦਰਤ ਦੇ ਕਾਦਰ ਨੂੰ ਦੂਰ ਸਮਝਦੇ ਹਨ, ਦੂਰ ਤਾਂ ਉਹਨਾਂ ਕੋਲੋਂ ਵੀ ਨਹੀਂ। ਸਾਹ ਸਾਹ ਆਪਣੇ ਜੀਵਾਂ ਦੇ ਸਾਥ ਹੁੰਦਾ ਹੈ। ਬ੍ਰਹਮਾ ਵੀ ਉਹਨੂੰ ਕਹਿੰਦੇ ਹਨ ਤੇ ਵਿਸ਼ਨੂੰ ਵੀ ਉਹ, ਸ਼ੰਕਰ ਵੀ ਉਹ। ਐ ਰਿਖੀਆ, ਉਸਦੇ ਹੀ ਨਾਨਾ ਨਾਮ ਪ੍ਰਕਾਸ਼ ਹੋ ਰਹੇ ਹਨ। ਉਹ ਸਭ ਕੁਝ ਆਪੇ ਆਪ ਹੁੰਦਾ ਹੈ, ਉਹਦੀ ਗਤ ਮਿਤ ਨੂੰ ਕੋਈ ਨਹੀਂ ਸਮਝ ਸਕਦਾ। ਇਤਨਾ ਵੱਡਾ ਉਹਦਾ ਬ੍ਰਹਮ ਪਸਾਰ ਹੈ, ਉਸ ਤੋਂ ਬਾਹਰ ਕੁਝ ਨਹੀਂ। ਜੋ ਕੁਝ ਹੈ ਸਭ ਕੁਝ ਉਹਦੇ ਹੁਕਮ ਦੇ ਅੰਦਰ ਹੈ ਤੇ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਜੀਵ ਆਪਣੇ ਜੀਵਨ ਨੂੰ ਸਵਾਰ ਕੇ ਤੇ ਸਫਲ ਕਰ ਸਕਦਾ ਹੈ। ਉਹ ਨਿਰੰਕਾਰ ਜੀ ਦੀ ਰਜ਼ਾ ਤੋਂ ਬਾਹਰ ਤਾਂ ਕਾਲਾ ਨਰਕ ਹੀ ਨਰਕ ਹੈ। ਰਿਖੀਆ, ਤੇਰਾ ਦਰਸ਼ਨ ਕਰਕੇ ਮੇਰੇ ਸੁੱਕੇ ਹੋਏ ਹੱਡ ਵੀ ਬੋਲ ਪਏ ਹਨ।
ਐ ਭਗਤਾ, ਤੇਰੇ ਕੋਲੋਂ ਵਾਲਮੀਕ, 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 ਵਾਲਮੀਕ ਨਾਮ ਸੁਣ ਸੁਣ ਕੇ ਲੱਖਾਂ ਜੀਵ ਤਰ ਗਏ। ਸਭਨਾਂ ਦੇ ਮਨ ਕਦਾਰਥ ਹੋ ਗਏ, ਜਨਮ ਜਨਮ ਦੀ ਮੈਲ ਚਲੀ ਗਈ, ਤਪ ਰਹੀ ਮੇਰੀ ਆਤਮਾ ਠੰਡੀ ਠਾਰ ਹੋ ਗਈ। ਪਹਿਲਾਂ ਮੈਂ ਬਹੁਤ ਮੰਦਭਾਗੀ ਸੀ, ਪਰ ਹੁਣ ਤੇਰੇ ਕੋਲੋਂ ਨਿਰੰਕਾਰ ਜੀ ਦਾ ਨਾਮ ਸੁਣ ਸੁਣ ਕੇ ਤੇ ਮੈਂ ਵਡਭਾਗੀ ਹੋ ਗਿਆ ਹਾਂ। ਐ ਰਿਖੀਆ, ਤੇਰੇ ਜਾਪ ਨੇ ਤਾਂ ਮੇਰੀ ਕਲਿਆਣ ਕਰਕੇ ਰੱਖ ਦਿੱਤੀ। ਕੋੜ ਜਨਮਾਂ ਦੇ ਮੇਰੇ ਸੰਸੇ ਦੂਰ ਹੋ ਗਏ ਹਨ, ਸੰਸੇ ਦੂਰ ਹੋ ਗਏ।